ਸਭ ਤੋਂ ਪਹਿਲਾਂ ਮੈਂ ਅੱਜ ਤੀਆਂ ਦੇ ਤਿਹਾੜੀਆਂ ਦੀ ਤੁਹਾਨੂੰ ਸਾਰਿਆਂ ਨੂੰ ਮੇਰੀਆਂ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਨੀ ਆ ਬਹੁਤ-ਬਹੁਤ ਵਧਾਈਆਂ ਹੋਣ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਜਿਹੜੇ ਮੇਲੇ ਨੇ ਤੀਆਂ ਦੇ ਇਦਾਂ ਹੀ ਲੱਗਦੇ ਰਹਿਣ ਸਾਨੂੰ ਜਿਹੜਾ ਮੌਕਾ ਮਿਲਿਆ ਇੱਕ ਦੂਜੇ ਨੂੰ ਮਿਲਣ ਦਾ ਇੱਕ ਦੂਜੇ ਨਾਲ ਕੋਈ ਹੱਸਣ ਖੇਡਣ ਦਾ ਕੋਈ ਸਮਾਂ ਬਿਤਾਉਣ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਆ ਪੰਜਾਬ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਨ੍ਹਾਂ ਦੀ ਸੋਚ ਹੈ ਕਿ ਸਾਨੂੰ ਧੀਆਂ ਨੂੰ ਵੀ ਮੌਕੇ ਦੇਣੇ ਚਾਹੀਦੇ ਨੇ ਉਹ ਵੀ ਆਪਣਾ ਜਿਹੜਾ ਨੱਚ ਟੱਪ ਕੇ ਜਿਹੜੇ ਆਪਣੇ ਦਿਨ ਦੇ ਚਾਣ ਉਹ ਪੂਰੇ ਕਰ ਸਕਣ ਮੈਨੂੰ ਲੱਗਦਾ ਕਿ ਪਹਿਲੀ ਸਰਕਾਰ ਹੈ ਜਿਨੇ ਧੀਆਂ ਬਾਰੇ ਵੀ ਸੋਚਿਆ ਨਹੀਂ ਤੇ ਅਕਸਰ ਆਪਾਂ ਦੇਖਦੇ ਸੀ ਕਿ ਬੰਦੇ ਤਾਂ ਕਿਤੇ ਨਾ ਕਿਤੇ ਪੋਲਿਟਿਕਲ ਰੈਲੀਆਂ ਤੇ ਕੋਈ ਮੀਟਿੰਗ ਆ ਤੇ ਇੱਕ ਦੂਜੇ ਨੂੰ ਮਿਲ ਲੰਦੇ ਨੇ ਪਰ ਜਨਾਨੀਆਂ ਨੂੰ ਇੱਕ ਦੂਜੇ ਨੂੰ ਮੌਕਾ ਇੰਨੀ ਸੀ ਮਿਲਦਾ ਮਿਲ ਲੰਗਾ ਸੋ ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ ਹੈ ਪਿੰਡ ਪਿੰਡ 'ਚ ਸ਼ਹਿਰ ਸ਼ਹਿਰ 'ਚ ਵੱਡੇ ਪੱਧਰ ਤੇ ਧੀਆਂ ਦੇ ਮੇਲੇ ਲਵਾਏ ਜਾ ਰਹੇ ਨੇ ਤਾਂ ਪਿਛੇ 2 ਕੋ ਸਾਲ ਹੋ ਗਏ ਮੈਨੂੰ ਮੈਡਮ ਦਾ ਫੋਨ ਆਇਆ ਬਲਜੀਤ ਕੌਰ ਜੀ ਦਾ ਕਹਿੰਦੇ ਅਸੀਂ ਨਾ ਲੋਹੜੀ ਦਾ ਪ੍ਰੋਗਰਾਮ ਕਰਨਾ ਤੇ ਲੋਹੜੀ ਵੀ ਸਪੈਸ਼ਲ ਧੀਆਂ ਦੀ ਕਰਨੀ ਸੋ ਇੱਕ ਨਵਤਲੀ ਸੋਚ ਸੀਗੀ ਸਰਕਾਰ ਦੀ ਕੁਕੀ ਪੁੱਤਾਂ ਦੀ ਲੋੜੀ ਹਰ ਏਕ ਬਣਾਉਂਦਾ ਸੀ ਜਿਹੜੀ ਨਵ ਜੰਮੀਆਂ ਧੀਆ ਹੁੰਦੀਆਂ ਸੀ ਉਹ ਕਈ ਵਾਰ ਅੰਗਲੀਆਂ ਚਾਂਦੀਆਂ ਸੀ ਕੋਈ ਤੇ ਆਣ ਨਹੀਂ ਸੀ ਤੇ ਇਹਦਾ ਉਹਨਾਂ ਬਾਰੇ ਕੋਈ ਜਸ਼ਨ ਬਣਾਉਂਦਾ ਹੀ ਨਹੀਂ ਸੀ ਸੋ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਨਵ ਜੰਮੀਆਂ ਧੀਆ ਦੀਆਂ ਲੋੜੀਆਂ ਬਣਾਇਆ ਗਈਆਂ ਖੁਸ਼ੀਆਂ ਬਣਾਈਆਂ ਗਈਆਂ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ ਜੇ ਆਪਾਂ ਧੀਆ ਦੀਆਂ ਗੱਲਾਂ ਕਰ ਲਈਏ ਤੁਸੀਂ ਆਪ ਹੀ ਦੇਖਿਆ ਕਿ ਧੀਆ 'ਚ ਕਿੰਨਾ ਕੁ ਟੈਲੈਂਟ ਹੈ ਆ ਆੰਗਣਵਾੜੀ ਵਰਕਰਸ ਸੀ ਜਿਨ੍ਹਾਂ ਨੇ ਇੰਨਾ ਸੋਹਣਾ ਪਰਫਾਰਮ ਕੀਤਾ ਐਦਾਂ ਲੱਗਦਾ ਕਿ ਕੋਈ ਟੈਲੈਂਟਿਡ ਕੋਈ ਬਹੁਤ ਸਾਲਾਂ ਤੋਂ ਪ੍ਰੈਕਟਿਸ ਕੀਤੀ ਹੋਏ ਬੱਚੇ ਪਰਫਾਰਮ ਕਰ ਰਹੇ ਨੇ ਇੰਨਾ ਵਧੀਆ ਪਰਫਾਰਮ ਕੀਤਾ ਪਹਿਲਾਂ ਵੀ ਸਾਡੇ ਬੱਚਿਆਂ 'ਚ ਟੈਲੈਂਟ ਬਹੁਤ ਸੀਗਾ ਉਹ ਚਾਹੁੰਦੇ ਸੀ ਕਿ ਅਸੀਂ ਵਧੀਏ ਕੋਈ ਪੜ੍ਹੀਏ ਲਿਖੀਏ ਸਮਾਜ 'ਚ ਆਪਣਾ ਵੀ ਨਾਮ ਰੌਸ਼ਨੀ ਕਰੀਏ ਮਾਪਿਓ ਦਾ ਨਾਮ ਰੌਸ਼ਨੀ ਕਰੀਏ ਪਰ ਅਕਸਰ ਹੁੰਦਾ ਸੀ ਉਹਨਾਂ ਨੂੰ ਮੌਕੇ ਨਹੀਂ ਸੀ ਮਿਲਦੇ ਹਾਂਜੀ ਪਲੇਟਫਾਰਮ ਨਹੀਂ ਸੀ ਮਿਲਦੇ ਜਿੱਥੇ ਉਹ ਆਪਣਾ ਹੁਨਰ ਦਿਖਾ ਸਕਣ। ਅੱਜ ਧੀਆਂ ਨੂੰ ਸਰਕਾਰ ਵੱਲੋਂ ਇੱਕ ਵੱਲ opportunity ਮਿਲ ਰਹੀ ਹੈ ਕਿ ਉਹ ਆਪਣਾ ਕਿਸੇ ਵੀ ਫੀਲਡ 'ਚ ਆ ਪੜਨ, ਲਿਖਣ, ਨੌਕਰੀ ਕਰਨੀ ਹੈ, ਨੌਕਰੀ ਕਰਨ। ਖਾਸ ਤੌਰ 'ਤੇ ਜੇ ਖੇਡਾਂ 'ਚ ਜਾਣਾ ਚਾਹੁੰਦੀਆਂ ਨੇ ਧੀਆਂ ਉਹਦੇ ਲਈ ਵੀ ਖੇਡਾਂ ਵਤਨ ਪੰਜਾਬ ਦੀਆਂ ਵਰਗੇ ਫੱਦੀਆ ਜਿਹੜੀਆਂ ਮੁਹਿੰਮ ਚੇੜ ਰੱਖੀ ਹੈ ਸਰਕਾਰ ਨੇ ਜਿਹੜੇ ਬੱਚਿਆਂ ਦਾ ਧਿਆਨ ਹੁੰਦਾ ਕਿ ਅਸੀਂ ਪੜਾਈ ਲਿਖਾਈ ਕੱਟ ਕਰਨੀ ਉਹ ਖੇਡਾਂ ਵੱਲ ਇੰਟਰਸਟਿਡ ਹੁੰਦੇ ਨੇ ਉਹਨਾਂ ਨੂੰ ਖੇਡਾਂ ਵੱਲ ਮੋਟੀਵੇਟ ਕੀਤਾ ਜਾ ਰਿਹਾ ਹੈ। ਅਕਸਰ ਆਪਾਂ ਸੁਣਦੇ ਸੀ ਪਹਿਲਾਂ ਕਿ ਸਾਡੇ ਨਾਲ ਦੇ ਲੱਗਦੇ ਸੂਬਿਆਂ ਦੇ ਬਹੁਤ ਮੈਡਲ ਆ ਰਹੇ ਨੇ, ਬੱਚੇ ਬਹੁਤ ਪੜ੍ਹ ਲਿਖੇ ਬਹੇ ਨੇ ਜਾਂ ਫਿਰ ਸਪੋਰਟਸ 'ਚ ਬਹੁਤ ਅੱਗੇ ਨੇ। ਜਦੋਂ ਇਹ ਦੇਖਦੇ ਸੀ ਸਾਡੇ ਮਨ ਨੂੰ ਹੁੰਦਾ ਸੀ ਵੀ ਸਾਡੇ ਪੰਜਾਬ ਦੇ ਬੱਚੇ ਵੀ ਇਹ ਕਰ ਸਕਦੇ ਆ। ਸਾਡੇ ਪੰਜਾਬ ਦੇ ਬੱਚੇ ਵੀ ਮੈਡਲ ਲੈ ਕੇ ਆ ਸਕਦੇ ਆ, ਸਾਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਮੌਕਾ ਮਿਲੇ। ਤੇ ਸਰਕਾਰ ਪੂਰੇ ਉਹਨਾਂ ਦੇ ਨਾਲ ਉਹਨਾਂ ਦੇ ਜਿਹੜਾ ਸਫਰ ਹੈ ਮੈਡਲ ਤੱਕ ਦਾ ਕਿਉਂਕਿ ਜਿਹੜੇ ਬੱਚੇ ਨੇ ਮੈਡਲ ਲੈ ਕੇ ਆਉਣਾ ਉਹ ਉਹਨੂੰ ਸਰਕਾਰ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ ਸੋ ਸਰਕਾਰ ਹਰ ਪੈਰ ਪੈਰ ਤੇ ਪਲ-ਪਲ ਤੇ ਉਸ ਬੱਚੇ ਦਾ ਸਾਥ ਦੇ ਰਹੀ ਹੈ ਉਹ ਬੱਚੇ ਪੜਨ-ਲਿਖਣ ਤੇ ਆਪਣਾ ਅੱਗੇ ਵਧਣ ਪਹਿਲਾਂ ਹੁੰਦਾ ਸੀ ਜਿਹੜੇ ਸਮਾਨੇ 'ਚ ਅਸੀਂ ਵੀ ਪੜੇ ਹਾਂ ਕਿ ਬੱਚੇ ਸਿਰਫ 12ਵੀਂ ਤੱਕ ਦੀ ਪੜਾਈ ਕਰਦੇ ਸੀ ਸੋਚਦੇ ਸੀ ਕੀ ਆਇਲਟ ਕਰ ਲਈਏ ਆਇਲਟ ਇੱਕ ਡਿਗਰੀ ਬਣ ਕੇ ਰਹਿ ਜਾ ਕੁਛ ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਦੀ ਆ ਮੈਂ ਐਮਬੀਬੀਐਸ ਦੀ ਪੜ੍ਹਾਈ ਕੀਤੀ ਮੈਂ ਐਮਬੀਬੀਐਸ ਦੀ ਪੜ੍ਹਾਈ ਕਰਕੇ ਆਪਦੇ ਘਰ ਵਾਪਸ ਆਈ ਮੇਰੇ ਰਿਸ਼ਤੇਦਾਰ ਆਏ ਉਹ ਮੈਨੂੰ ਕਹਿੰਦੇ ਐਮਬੀਬੀਐਸ ਤਾਂ ਕਰ ਲਈ ਆਇਲਟ ਵੀ ਕਰ ਲੈਣਾ ਮੇਰੀ ਸੋਚ ਸੀ ਕਿ ਕਿ ਮੈਂ ਆਇਲਟ ਨਹੀਂ ਕਰਨੀ ਮੈਂ ਤਾਂ ਇੱਥੇ ਰਹਿ ਕੇ ਕੁਛ ਨਾ ਕੁਛ ਕਰ ਲੂੰਗੀ ਆਇਲਟ ਕਿਉਂ ਕਰਨੀ ਐ ਮੈਂ ਸੋ ਆਇਲਟ ਨੂੰ ਆਪਣੀ ਵੱਡੀ ਡਿਗਰੀ ਬਣਾ ਲਿਆ ਸੀ ਸਾਨੂੰ ਲੱਗਦਾ ਸੀ ਇਹਦੇ ਕੋ ਬਾਅਦ ਤਾਂ ਦੁਨੀਆ ਖਤਮ ਹੈ ਜਿਹੜਾ ਬਚ ਆਈਲੈਂਡ ਕਰ ਗਿਆ ਉਹ ਹੀ ਚੰਗਾ ਪਰ ਆਪਾਂ ਉਹ ਹਾਲਾਤ ਵੀ ਦੇਖੇ ਹੋਏ ਨੇ ਕਿ ਬੱਚਿਆਂ ਦਾ ਉੱਥੇ ਇੰਨਾ ਬੁਰਾ ਹਾਲ ਹੁੰਦਾ ਸੀ ਬੱਚਿਆਂ ਦੀ ਉੱਥੇ ਕੋਈ ਸਾਰ ਨਹੀਂ ਸੀ ਲੈਂਦਾ ਬਹੁਤ ਮੰਦ ਭਾਗੀਆਂ ਕਟਨਾ ਵੀ ਸੋਣਾਂ ਨੂੰ ਆਈਆਂ ਬੱਚੇ ਉੱਥੇ ਜਾਂਦੇ ਸੀ ਕਈਆਂ ਦੀ ਲਾਸ਼ ਹੀ ਮੁਰਦੀ ਸੀ ਬੱਚਾ ਨਹੀਂ ਸੀ ਮੁਰਦਾ ਮਾਂ ਪਿਓ ਦਾ ਸੋ ਉਹਦੇ ਲਈ ਸਰਕਾਰ ਉਪਰਾਲੇ ਕਰ ਰਹੀ ਹੈ ਸਾਡੇ ਬੱਚੇ ਇੱਥੇ ਪੜ੍ਹਨ ਲਿਖਣ ਇੱਥੇ ਨੌਕਰੀ ਲੈਣ ਸਰਕਾਰ ਨੇ 55000 ਨੌਕਰੀਆਂ ਪਿਛਲੇ 3 ਸਾਲਾਂ ਚ ਆਮ ਘਰਾਂ ਦੇ ਬੱਚਿਆਂ ਨੂੰ ਵੰਡੀਆਂ ਨੇ ਤੇ ਤੁਸੀਂ ਸਾਰੀਆਂ ਲੇਡੀਜ਼ ਬੈਠੀਆਂ ਮੈਨੂੰ ਦੱਸ ਦਿਓ ਖੁਸ਼ੀ ਹੁੰਦੀ ਹੈ ਕਿ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨਾ ਲੇਡੀਜ਼ ਨੂੰ ਮਿਲੀਆਂ ਨੇ ਜਿਹੜੀਆਂ ਕੁੜੀਆਂ ਨੂੰ ਮਿਲੀਆਂ ਨੇ ਤਾਂ ਕਿ ਕੁੜੀਆਂ ਅੱਜ ਕੱਲ੍ਹ ਪੜ੍ਹ ਲੈ ਇੱਕ ਬਹੁਤ ਗਈਆਂ ਕੋਈ ਪੜ੍ਹਾਈ ਲਿਖਾਈ 'ਚ ਕੋਈ ਟੈਲੈਂਟ 'ਚ ਸਾਡੇ 'ਚ ਕਮੀ ਨਹੀਂ ਸੀ ਕਮੀ ਸੀ ਕਿ ਸਾਨੂੰ ਆਪਰਚੂਨਿਟੀ ਨਹੀਂ ਸੀ ਮਿਲ ਰਹੀ ਸਰਕਾਰ 'ਚ ਨੌਕਰੀਆਂ ਨਹੀਂ ਸੀ ਮਿਲ ਰਹੀਆਂ ਸੋ ਸਰਕਾਰ ਹਰ ਪੈਰ ਤੇ ਤੁਹਾਡੇ ਨਾਲ ਹੈ ਜਿੱਥੇ ਵੀ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਹੁੰਦੀ ਹੈ ਜਿਵੇਂ ਆ ਤੀਆਂ ਦੇ ਮੇਲੇ ਨੇ ਲੋਹੜੀਆਂ ਦੇ ਮੇਲੇ ਨੇ ਪਿੱਛੇ ਜੇ ਕੇਸ ਆਇਆ ਸੀ ਕਿ ਜਿਹੜੀਆਂ ਸੱਭਿਆਚਾਰਕ ਖੇਡਾਂ ਨੇ ਸਾਡੀਆਂ ਬਲਦਾਂ ਦੀਆਂ ਰੇਸਾਂ ਹੋਗੀਆਂ ਹੋਰ ਕਬੂਤਰਬਾਜੀ ਹੋਗੀ ਉਹ ਖੇਡਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਸੀ ਮੁੱਖ ਮੰਤਰੀ ਸਾਹਿਬ ਦੇ ਯਤਨ ਨਾਲ ਉਹਨਾਂ ਨੂੰ ਵੀ ਦੁਬਾਰਾ ਸੁਰਜੀਤ ਕੀਤਾ ਗਿਆ ਉਹ ਪਿੰਡ ਪਿੰਡ 'ਚ ਖੁਸ਼ੀਆਂ ਦਾ ਮਾਹੌਲ ਨੇ ਕਿਉਂਕਿ ਸਾਡੇ ਪ੍ਰਾਤਨ ਖੇਡਾਂ ਨੇ ਅਕਸਰ ਕਹਿੰਦੇ ਨੇ ਕਿ ਜਿਹੜੀ ਕੌਮ ਆਪਣੇ ਸੱਭਿਆਚਾਰ ਨੂੰ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਏ ਉਹ ਕੱਖਾਂ ਵਾਂਗ ਰੁਲ ਜਾਂਦੀ ਏ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਆਪਣੇ ਵਿਰਸੇ ਨੂੰ ਸਾਹਮਣੇ ਰੱਖੀਏ ਆਪਣੇ ਬੱਚਿਆਂ ਨੂੰ ਇਹਦੇ ਬਾਰੇ ਜਾਣੂ ਕਰਾਈਏ ਜੇ ਸਾਡੇ ਬੱਚੇ ਸਾਡੇ ਵਿਰਸੇ ਨੂੰ ਸਾਹਮਣੇ ਰੱਖਣਗੇ ਤਾਂ ਹੀ ਸਾਡੇ ਕੌਮ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ ਸਾਡੇ ਪੰਜਾਬੀ ਹੋਂਦ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੇਗੀ ਪੰਜਾਬੀ ਹਮੇਸ਼ਾ ਨੱਚਣ ਟੱਪਣ ਤੇ ਗਾਣੇ ਗਾਉਣ ਚ ਮਸ਼ਹੂਰ ਨੇ ਸਾਡੇ ਸਾਡਾ ਜਿਹੜਾ ਮਿਊਜ਼ਿਕ ਹੈ ਉਹ ਤਾਂ ਇੰਟਰਨੈਸ਼ਨਲ ਲੈਵਲਸ ਤੇ ਬੜਾ ਫੇਮਸ ਹੈ ਸੋ ਅੱਜ ਵੀ ਉਹੀ ਜਿਹੜੀ ਸਾਡੇ ਚ ਖੂਨ ਚ ਜਿਹੜੀ ਕਲਾ ਹੈ ਜਦੋਂ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਪਰਫਾਰਮ ਕਰਦੇ ਆ ਸਾਡਾ ਮਨ ਖੁਸ਼ ਹੁੰਦਾ ਹੈ ਕਿ ਸਾਡੇ ਬੱਚੇ ਬਿਨਾ ਕਿਸੇ ਕੋਚਿੰਗ ਤੋਂ ਬਿਨਾ ਕਿਸੇ ਪ੍ਰੈਕਟਿਸ ਤੋਂ ਇੰਨਾ ਵਧੀਆ ਕਰ ਸਕਦੇ ਨੇ ਪਰਫਾਰਮ ਜੇ ਇਹਨਾਂ ਨੂੰ ਕਿਤੇ ਵਧੀਆ ਪ੍ਰੈਕਟਿਸ ਕੋਚਿੰਗ ਮਿਲ ਜਾਏ ਵਧੀਆ ਟੀਚਰਸ ਮਿਲ ਜਾਣ ਸ਼ਾਇਦ ਬਹੁਤ ਬੁਲੰਗੀਆਂ ਹਾਸਿਲ ਕਰ ਲੈਣ ਸੋ ਅੱਜ ਮੈਨੂੰ ਖਾਸ ਤੌਰ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਪਟਿਆਲਾ ਤਾਂ ਮੰਨਿਆ ਹੀ ਗਿਆ ਐਥੋਂ ਦੇ ਤਾਂ ਮੈਨੂੰ ਲੱਗਦਾ ਹੈ ਹਰ ਚੀਜ਼ ਪਟਿਆਲਾ ਸੰਵਾਰਾ ਹੋ ਗਿਆ ਪਰਾਂਦੇ ਹੋ ਗਏ ਹਰ ਚੀਜ਼ ਹੀ ਫੇਮਸ ਹੈ ਅੱਜ ਤੁਸੀਂ ਸਾਰੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਹੋ ਬਹੁਤ ਸੋਹਣੇ ਤੁਸੀਂ ਜਿਹੜੇ ਵੀ ਅਟਾਇਰ ਪਾਏ ਨੇ ਬਹੁਤ ਸੋਹਣੇ ਲੱਗ ਰਹੇ ਨੇ ਇੱਕ ਰੱਖ ਲੈ ਆਪਣੇ ਨਾਂ ਤੇ ਬਹੁਤ ਤਾੜੀ ਲਾ ਦਿਓ ਇਹ ਸਰਕਾਰ ਦਾ ਇੱਕ ਮੈਂ ਹੋਰ ਸ਼ੁਕਰਾਨਾ ਕਰਦੀ ਆ ਕਿ ਸਾਨੂੰ ਲੇਡੀਜ਼ ਨੂੰ ਤਿਆਰ ਹੁੰਦਾ ਸੱਜਣ ਸਵਰਨ ਦਾ ਬਹੁਤ ਸ਼ੌਕ ਹੁੰਦਾ ਹੈ ਜੀ ਮਹਿਿਲਿਆਕਸ ਨੂੰ ਵੀ ਸ਼ੌਕ ਪੂਰਾ ਕਰਨ ਦਾ ਮੌਕਾ ਮਿਲ ਜਾਂਦਾ ਹੈ ਸੱਜਣ ਸਵਰਨ ਦਾ ਵੀ ਮੌਕਾ ਮਿਲ ਜਾਂਦਾ ਹੈ ਸੋ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਮਹਿਕਮੇ ਦਾ ਧੰਨਵਾਦ ਕਰਦੀ ਆ ਪਟਿਆਲਾ ਪ੍ਰਸ਼ਾਸਨ ਜਿਨ੍ਹਾਂ ਨੇ ਸਾਰਾ ਅੱਜ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਉਹਨਾਂ ਦਾ ਧੰਨਵਾਦ ਕਰਦੀ ਆ ਤੇ ਪਰਮਾਤਮਾ ਕਰੇ ਜਿਹੜੇ ਖੁਸ਼ੀਆਂ ਨੇ ਮੇਲੇ ਨੇ ਇਹ ਤਾਂ ਕੀਤਾ ਇਤਨਾ ਹੀ ਲੱਗਦੇ ਰਹਿਣ ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਅਸੀਂ ਆਪਣੇ ਘਰੋਂ ਨਿਕਲੀਏ ਤੇ ਆਪਣੇ ਲੋਕਾਂ 'ਚ ਰਹੀਏ ਮੈਨੂੰ ਲੱਗਦਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਦਾ ਕੋਈ ਵੀ ਦਿਨ ਇਹ ਜਿਹਾ ਹੁੰਦਾ ਉਹ ਜਿੱਦਾਂ ਉਹਨਾਂ ਦਾ ਰੈਸਟ ਡੇ ਹੁੰਦਾ ਸੰਡੇ ਨੂੰ ਵੀ ਜੇ ਪ੍ਰੋਗਰਾਮ ਨਹੀਂ ਹੁੰਦਾ ਤਾਂ ਉਹਨਾਂ ਨੂੰ ਹੁੰਦਾ ਕਿ ਮੈਂ ਕਿਤੇ ਨਾ ਕਿਤੇ ਆਪਣੇ ਪਬਲਿਕ 'ਚ ਲੋ-ਪ੍ਰੋਫਾਈਲ 'ਚ ਢੇੜਾ ਲਾਇਆ ਪਰ ਮੈਂ ਆਪਣੇ ਲੋਕਾਂ ਨੂੰ ਮਿਲ ਕੇ ਜ਼ਰੂਰ ਆਉਂ ਘਰੇ ਬੈਠੇ ਵੀ ਕੀ ਕਰਨਾ ਹੈ ਜਿਹੜਾ ਸਮਾਹ ਮਾਲਕ ਨੇ ਦਿੱਤਾ ਉਹ ਚੰਗੇ ਲੇਖੇ ਚੰਗੇ ਪਾਸੇ ਲਾਈਏ ਆਪਣੇ ਲੋਕਾਂ ਦੀ ਜਿੰਨੀ ਮਦਦ ਹੋ ਸਕਦੀ ਹੈ ਕਰੀਏ ਸੋ ਇਹੀ ਸਾਡੀ ਸੋਚ ਰਹੀ ਹੈ ਸਾਡੇ ਜਿੰਨੇ ਵੀ ਸਾਥੀ ਕੈਂਡੀਨੇਟ ਦੇ ਨੇ ਐਮ ਐਲ ਏਜ਼ ਨੇ ਸਾਰੇ ਹਮੇਸ਼ਾ ਤੁਹਾਡੇ ਵਿੱਚ ਕਾਰ ਲੈਂਦੇ ਨੇ ਤੇ ਮੈਂ ਧੀਆ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਪੜੋ ਲਿਖੋ ਵੱਧੋ ਤੇ ਇੱਕ ਹੋਰ ਗੱਲ ਹੈ ਕਿ ਔਰਤ ਔਰਤ ਵੀ ਦੁਸ਼ਮਣ ਮੰਨੀ ਗਈ ਹੈ ਪਹਿਲਾਂ ਕਹਾਣੀਆਂ ਚੱਲਦੀਆਂ ਸੀਗੀਆਂ ਪਰ ਹੁਣ ਬਦਲਦੇ ਦੌਰ ਸਾਨੂੰ ਵੀ ਬਦਲਣਾ ਚਾਹੀਦਾ ਹੈ ਸਾਨੂੰ ਚਾਹੀਦਾ ਕਿ ਇੱਕ ਦੂਜੇ ਨੂੰ ਇਨਕਰੇਜ ਕਰੀਏ ਸਪੋਰਟ ਕਰੀਏ ਇੱਕ ਦੂਜੇ ਦਾ ਸਾਥ ਦਈਏ ਜੇ ਆਪਾਂ ਕਿਸੇ ਦਾ ਸਾਥ ਨਹੀਂ ਦੇ ਸਕਦੇ ਉਹਨੂੰ ਡਿਸਕਰੇਜ ਨਾ ਕਰੀਏ ਉਹਨੂੰ ਤਾਣਨੇ ਮੇੜੇ ਜਿਹੜੇ ਪਿੰਡਾਂ 'ਚ ਆਮ ਸੋਣਾਂ ਨੂੰ ਮਿਲਦੇ ਨੇ ਉਹਨੂੰ ਉਹ ਨਾ ਮਾਰੀ ਕਿਸੇ ਨਾ ਵੀ ਬੱਚਾ ਕਿਸੇ ਦੀ ਵੀ ਧੀ ਜੇ ਪੜਨਾ ਚਾਹੁੰਦੀ ਆ ਆਪਾਂ ਨੇ ਸੀਸਾਂ ਗਈਏ ਦੀ ਸਪੋਰਟ ਕਰੀਏ ਸੋ ਇੰਨੀ ਆ ਕਿ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕਰਿਆ ਜਦੋਂ ਖੁਸ਼ੀ ਮਹਿਸੂਸ ਹੋਈ ਹੈ ਤੁਹ ਪਹੁੰਚ ਕੇ ਧੰਨਵਾਦ ਤੁਹਾਡੇ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ